ਉਹਨੇ ਸ਼ਨਨਾ ਬਣਾ ਕੇ ਉਹਨਾਂ ਨੂੰ ਜਾਨੋਂ ਮਾਰ ਦਿੱਤਾ ਜਾਵੇ ਮੋਤੀ ਸਾਹਿਬੇ ਦਾ ਅਸਰ ਤਾਂ ਬਹੁਤ ਪੈਣਾ ਜਿਵੇਂ ਹਿਟਲਰ ਨੇ ਫਰਤਲੀਆ ਕਰਵਾਈ ਸੀ ਉਹਨਾਂ ਨੂੰ ਜਾਨ ਤਾਂ ਫਾਇਰਿੰਗ ਸਕਾਟ ਦੇ ਅੱਗੇ ਜਦ ਫਾਂਸੀ ਦਿੱਤੀ ਗਈ ਸੋ ਮੋਤੀ ਸਾਹਿਬ ਅਮਿਤ ਚਾਗੀ ਜੈ ਸ਼ੰਕਰ ਦੀ ਕਾਇਕ ਜਿੰਦਾਂ ਫੇਟਵਾਹੀ ਤੇ ਨਾਮ ਹੋਏ ਬਰੇਗਾ ਖੋਲੋ ਫਾਈਲ ਹਰ ਪਾਤੀ ਅਸਲੀਏ ਰਹਿਾਂਗੇ ਕੋਈ ਉਸ ਅਸਲੀਏ ਰਹਿਾਂਗੇ ਫੋਲ ਦਸਤ ਸਿੱਖੋਂ ਕੇ ਨਮਾਜ਼ ਕੀ ਜੇ ਉਹਨਾਂ ਦੀ ਬਜ਼ਾਰਤ ਇੰਟਰਨੈਸ਼ਨਲ ਸਕਿਉਰਟੀ ਐਡਵਾਈਜ਼ਰ ਗੋਇਲ ਬਦੈਸ਼ੀ ਬਜੀਦ ਜੈ ਸ਼ੰਕਰ ਇਹਨਾਂ ਨੇ ਗਰੇਵਜੀਤ ਅਮਿਤ ਸ਼ਾਹ ਨੇ ਪਾਲਿਸੀ ਬਣਾਈ ਹੈ ਕਿ ਸਿੱਖਾਂ ਨੂੰ ਬਾਹਰ ਦੇ ਮੁਲਕਾਂ ਦੇ ਵਿੱਚ ਜਾਂ ਅੰਦਰ ਇੱਥੇ ਸ਼ਹੀਦ ਕੀਤਾ ਜਾਵੇ ਅਸੈਸਿਨੇਟ ਕੀਤਾ ਜਾਵੇ ਇਹ ਮਨੁੱਖਤਾ ਦੇ ਵਿਰੁੱਧ ਹੈ ਤੇ ਕੋਈ ਜਾਨਵਰ ਪ੍ਰਕਿਰਤੀ ਦਾ ਬੰਦਾ ਜਾਂ ਬੰਦੇ ਇਹੋ ਜਿਹੇ ਨਿਸ਼ਾਨਦੇਹੀ ਲੋਕਾਂ ਨੂੰ ਮਰਵਾਉਣ ਦੇ ਆਰਡਰ ਦਿੰਦੇ ਐ ਵਾਹਿਗੁਰੂ ਬਹੁਤ ਵੱਡਾ ਹੁਣ ਮੰਗਲਾ ਤੇ ਇਸ ਦੇ ਵਿੱਚ ਆਰਐਸਐਸ ਨੇ ਤੇ ਹਿੰਦੂ ਹੁਮਤ ਮੋਤੀ ਸਾਹਿਬ ਨੇ ਕਿ ਹੈ ਕਿ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦੀ ਟਾਰਗੇਟ ਕਿਲਿੰਗ ਹੋ ਰਹੀ ਹੈ ਟਾਰਗੇਟ ਕਿਲਿੰਗ ਦਾ ਮਤਲਬ ਹੈ ਕਿ ਹਿੰਦੂਆਂ ਨੂੰ ਨਿਸ਼ਾਨਾਿਤ ਲਿਆ ਜਾਂਦਾ ਹੈ ਤੇ ਉਹਨਾਂ ਨੂੰ ਜਾਨੋਂ ਮਾਰ ਦਿੱਤਾ ਜਾਂਦਾ ਹੈ ਅਸੀਂ ਇਹ ਦੁਰਘਟਨਾ ਦੇ ਬਿਲਕੁਲ ਖਿਲਾਫ ਹਾਂ ਤੇ ਜਿਨ੍ਹਾਂ ਨੇ ਆਰਡਰ ਦਿੱਤੇ ਹੈ ਕੀ ਹਿੰਦੂਵਾ ਨੂੰ ਟਾਰਗੇਟ ਕਿਲੇ ਕਰ ਦਈਏ ਉਹ ਵੀ ਜਾਨਵਰ ਪ੍ਰਕਿਰਤੀ ਦੇ ਹੈਗੇ ਆ ਜਿਵੇਂ ਸਾਡੇ ਹਿੰਦੂਤਵਾ ਦੇ ਲੀਡਰ ਮੋਦੀ ਸਾਹਿਬ ਤੇ ਉਹਨਾਂ ਦੀ ਜੁੰਡਲੀ ਜਿਨ੍ਹਾਂ ਦੀ ਮੈਂ ਗੱਲ ਕੀਤੀ ਹੈ ਮੇਰਾ ਮਤਲਬ ਹੈ ਕੋਈ ਇੱਕ ਸਿਵਲਾਈਜ਼ਡ ਆਦਮੀ ਕਿਵੇਂ ਆਰਡਰ ਕਰ ਸਕਦਾ कि ਕਿਸੇ ਕੌਮ ਨੂੰ ਨਿਸ਼ਾਨਾ ਬਣਾ ਕੇ ਉਹਨਾਂ ਨੂੰ ਜਾਨੋਂ ਮਾਰ ਦਿੱਤਾ ਜਾਵੇ ਮੋਟਿਸਾਬੇ ਦਾ ਅਸਰ ਤਾਂ ਬਹੁਤ ਪੈਣਾ ਜਿਵੇਂ ਹਿਟਲਰ ਨੇ ਕਤਲੇਆਮ ਕਰਵਾਈ ਸੀ ਕਨਸੈਂਟ੍ਰੇਸ਼ਨ ਕੈਂਪਸ ਦੇ ਵਿੱਚ ਦਿੱਤੇਗੇ ਸੀ ਫਿਰ ਨਿਊਰੰਬਰਗ ਦੇ ਵਿੱਚ ਟ੍ਰਾਇਲਸ ਹੋਏ ਟੋਕੀਓ ਦੇ ਵਿੱਚ ਟ੍ਰਾਇਲਸ ਹੋਏ ਜਿਨ੍ਹਾਂ ਨੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕੀਤੀ ਸੀ ਉਹਨਾਂ ਨੂੰ ਜਾਂਤਾ ਫਾਇਰਿੰਗ ਸਕਾਟ ਦੇ ਅੱਗੇ ਜਾਂ ਫਾਂਸੀ ਦਿੱਤੀ ਗਈ ਸੋਮੋਤੀ ਸਾਹਿਬ ਮਿਤਸ਼ਾ ਜੀ ਦੇਸ਼ੰਕਰ ਜੀ ਡੋਇਲ ਜੀ ਰੌਦੇ ਮੁਖੀ ਸਾਫਾ ਰੌਦੇ ਮੁਖੀ ਗੋਇਲ ਜੀ ਡਿਫੈਂਸ ਮਿਸਟਰ ਰਾਜਨਾਥ ਸਿੰਘ ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਜਿਹੜਾ ਕੰਮ ਤੁਸੀਂ ਇਹ ਕਰੋਗੇ ਇਹ ਦਾ ਤੁਹਾਨੂੰ ਸਾਰਿਆਂ ਨੂੰ ਭੁਗਤਣਾ ਪੈਣਾ ਹੈ ਜਿਵੇਂ ਅੱਜ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਨੂੰ ਨਿਸ਼ਾਨਾ ਬਣਾ ਕੇ ਮਾਰੇ ਜਾ ਰਿਹਾ ਹੈ ਉਹਨਾਂ ਨੂੰ ਵੀ ਭੁਗਤਣਾ ਪਊਗਾ ਤੇ ਜਿਹੜੀ ਪੀੜ ਤੁਹਾਨੂੰ ਹਿੰਦੂਆਂ ਦੇ ਲਈ ਹੋਈ ਹੈ ਉਹੀ ਪੀੜ ਹਾਂਜੀ ਸਿੱਖਾਂ ਦੇ ਲਈ ਹੋਣੀ ਚਾਹੀਦੀ ਹੈ ਤੁਹਾਡੇ ਦਿਲ ਦੇ ਵਿੱਚ ਨਹੀਂ ਤਾਂ ਤੁਸੀਂ ਜਾਨਵਰ ਹਿਟਲਰ ਨਾਰਸਿਸਿਜ਼ਮ ਦੇ ਵਿੱਚ ਪਰਵੇਸ਼ ਹੋ ਗਏ